ਵਿੱਕੀ ਨਾਮ ਹੈ ਜੀ ਮੇਰਾ।
ਸਰ, ਕੀ ਹੋਇਆ ਇੱਥੇ?
ਹੋਇਆ ਜੀ ਇੱਥੇ ਇਦਾਂ ਜੀ, ਤੁਹਾਨੂੰ ਮੈਂ ਥੋੜਾ ਟਾਈਮ ਪਹਿਲਾਂ ਵੀ ਦੱਸ ਕੇ ਹਟਿਆ ਕਿ ਇੱਥੇ ਨਾ 30-35 ਸਾਲ ਦਾ ਇੱਕ ਹੈਗਾ ਰਹਿੰਦਾ ਸਾਹਮਣੇ ਜੀ, ਠੀਕ ਹੈ ਜੀ, ਤੇ ਉਹਦੇ ਘਰੇ ਕੋਈ ਲੜਾਈ ਝਗੜਾ ਚਲੋ ਹੋਇਆ ਹੋਣਾ ਫੈਮਿਲੀ ਨਾਲ, ਤੇ ਉਹ ਲੜਾਈ ਝਗੜੇ ਦੇ ਬਾਵਜੂਦ ਉਸਨੇ ਕੋਈ ਐਡਾ ਗਲਤ ਕਦਮ ਚੱਕਿਆ, ਉਹਨੇ ਇੱਥੇ ਆ ਕੇ ਸਿੱਧੀ ਦਰਿਆ ਦੇ ਉੱਪਰ ਛਲਾਂਗ ਮਾਰਤੀ ਜੀ।
ਕੀ ਲੱਗਦਾ ਵੀ ਇਹ ਸਹੀ ਸੀਗਾ?
ਸਹੀ ਤਾਂ ਹੁਣ ਦੇਖੋ ਜੀ, ਹੁਣ ਘਰ ਦੀ ਲੜਾਈ ਹੈ ਤਾਂ ਮਤਲਬ ਇਹ ਥੋੜੀ ਕਿ ਇੱਥੇ ਛਲਾਂਗਾਂ ਮਾਰਦੀ ਹੈ, ਤਾਂ ਹੁਣ ਸਾਰੀ ਦੁਨੀਆ ਦੀ ਲੜਾਈ ਹੁੰਦੀ ਹੈ, ਇਹ ਥੋੜੀ ਦਰਿਆਵਾਂ 'ਚ ਛਲਾਂਗਾਂ ਮਾਰਦੀ ਸੀ।
ਗਲਤੀ ਕਿਹਦੀ ਮੰਨਦੇ ਹੁੰਦੇ?
ਗਲਤੀ ਤਾਂ ਵੈਸੇ ਉਸ ਬੰਦੇ ਦੀ ਮੰਨਦਾ ਵਾਂ ਜਿਨ੍ਹਾਂ ਨੇ ਛਲਾਂਗ ਮਾਰੀ ਹੈ। ਇਹਦੇ ਵਿੱਚ ਹੁਣ ਆਪਾਂ ਪ੍ਰਸ਼ਾਸਨ ਦੀ ਤਾਂ ਕੋਈ ਗਲਤੀ ਕੱਢ ਨਹੀਂ ਸਕਦੇ। ਹੁਣ ਇੱਥੇ 50 ਤਰ੍ਹਾਂ ਦੀ ਦੁਨੀਆ ਤੁਰੀ ਫਿਰਦੀ ਹੈ, ਹਰ ਬੰਦਾ ਕੋਈ ਨਾ ਕੋਈ ਗੱਲੋਂ ਕਿਤੋਂ ਨਾ ਕਿਤੋਂ ਪਰੇਸ਼ਾਨ ਹੈਗਾ। ਹੁਣ ਇਹ ਥੋੜੀ ਕਿ ਇੱਥੇ ਦਰਿਆਵਾਂ 'ਚ ਛਲਾਂਗਾਂ ਮਾਰਦੀ ਹੈ।
ਤੇ ਹਲੇ ਤੱਕ ਕੁਝ ਲੱਭਿਆ, ਕੁਝ ਪਤਾ ਲੱਗਿਆ?
ਵੈਸੇ ਇੱਥੇ ਵਾਲੇ ਬੰਦਿਆਂ ਨੇ ਵੀ ਬੜੀ ਕੋਸ਼ਿਸ਼ ਕੀਤੀ ਆ, ਪੂਰੀ ਰਾਤ ਲੱਭਿਆ, ਸਵੇਰੇ 5 ਵਜੇ ਤੇ ਲੱਭਦੇ ਆ ਰਹੇ ਸੀਗੇ, ਕੋਈ ਨਹੀਂ ਬੰਦਾ ਲੱਭਿਆ। ਤੇ ਪ੍ਰਸ਼ਾਸਨ ਹੁਣ ਇੱਥੇ ਸਾਰੇ ਆਏ ਆ ਤੇ ਗੋਤਾਖੋਰ ਤੇ ਬੁਲਾਏ ਉਹਨਾਂ ਨੇ, ਤੇ ਹੁਣ ਕਾਰਵਾਈ ਚਾਲੂ ਕੀਤੀ ਜਾਊਗੀ।
ਠੀਕ ਹੈ।
ਹਾਂਜੀ।
ਸਰ, ਕੀ ਹੋਇਆ ਵਾ ਇੱਥੇ? ਪਤਾ ਲੱਗਿਆ ਕਹਿੰਦੇ ਕੋਈ ਨੌਜਵਾਨ ਨੇ ਛਾਲ ਮਾਰਤੀ ਆ, ਉਹ ਡਿੱਗ ਗਿਆ, ਕੀ ਕਾਰਨ ਸਰ?
ਕਾਰਨ ਇਹੋ ਕਹਿੰਦੇ ਘਰੇ ਥੋੜਾ ਮਾੜਾ ਮੋਟਾ ਕਲੇਸ਼ ਹੋਇਆ ਸੀਗਾ ਤੇ ਬੰਦਾ ਡਰਿੰਕ ਵਗੈਰਾ ਕੀਤੀ ਹੋਈ ਸੀਗੀ, ਉਰੇ ਆ ਕੇ ਉਹਨੇ ਛਾਲ ਮਾਰਤੀ। ਪਰ ਇਹ ਜੋ ਪਬਲਿਕ ਨੇ ਦੱਸਿਆ, ਮੈਂ ਤੁਹਾਨੂੰ ਉਹ ਚੀਜ਼ ਦੱਸ ਰਿਹਾ। ਮੈਂ ਪਰਿਵਾਰ ਨਾਲ ਦੁੱਖ ਹੈ ਸਾਨੂੰ, ਪਰਿਵਾਰ ਦੇ ਨਾਲ ਖੜੇ ਆ। ਚਲੋ ਹਰ ਇੱਕ ਬੰਦਾ ਹੈ ਤਾਂ ਅੱਜ ਦੀ ਡੇਟ ਟੈਨਸ਼ਨ ਦੇ ਵਿੱਚ ਹੀ ਹੈ, ਪਰ ਉਹਦਾ ਇਹ ਮਤਲਬ ਨਹੀਂ ਹੈਗਾ ਕਿ ਆਪਾਂ ਆਹ ਕੰਮ ਕਰ ਲਈਏ। ਬੜਾ ਮਾੜਾ ਕੰਮ ਹੋਇਆ ਵਾ ਇਹ 'ਚ।
ਸਰ, ਕਿਵੇਂ ਦੇਖਦੇ ਹੋ ਕਿ ਹਲਕਾ ਨਾਰਥ ਦੇ ਵਿੱਚ ਇੱਕ 12 ਸਾਲਾਂ ਦਾ ਮੁੰਡਾ ਜਿਹਦਾ ਪੈਰ ਫਿਸਲ ਜਾਂਦਾ ਹੈ, ਉਹ ਡਿੱਗ ਜਾਂਦਾ, ਉਸ ਤੋਂ ਬਾਅਦ ਇੱਧਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਰਿਵਾਰ ਕਹਿ ਰਿਹਾ ਕਿ ਕੋਈ ਕਲੇਸ਼ ਸੀਗਾ ਤੇ ਉਸ ਤੋਂ ਬਾਅਦ ਛਾਲ ਮਾਰ ਦਿੰਦਾ, ਇਹਨੂੰ ਕਿਵੇਂ ਦੇਖਦੇ ਹੋ?
ਕਿਵੇਂ ਦੇਖਦੇ ਹੋ? ਮੈਂ ਇਸ ਚੀਜ਼ ਬਾਰੇ ਕੀ ਕਹਿ ਸਕਦਾ ਜੀ? ਦੇਖੋ, ਜਿਹੜਾ ਹੋਇਆ ਬੜਾ ਮਾੜਾ ਹੋਇਆ ਵਾ, ਬੜਾ ਦੁੱਖਦ ਦੀ ਗੱਲ ਹੈ, ਕਿਸੇ ਨਾਲ ਏਦਾਂ ਨਹੀਂ ਹੋਣਾ ਚਾਹੀਦਾ। ਅਸੀਂ ਪਰਿਵਾਰਾਂ ਦੇ ਨਾਲ ਹੈ, ਜਿੱਥੇ ਸਾਡੀ ਡਿਊਟੀ ਲਾਣਗੇ ਅਸੀਂ ਉੱਥੇ ਖੜ੍ਹੇ।
ਸਰ, ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ?
ਬਿਲਕੁਲ ਜੀ, ਬਿਲਕੁਲ, ਗੋਤਾਖੋਰ ਆ ਰਹੇ ਨੇ। ਰਾਤੀ ਵੀ ਪੂਰਾ ਪ੍ਰਸ਼ਾਸਨ ਉਰੇ ਸੀਗਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਰੇ ਸੀ, ਐਸਐਚਓ ਸਾਹਿਬ ਮੌਕੇ ਤੇ ਸੀਗੇ, 10-12 ਬੰਦੇ ਜਿਹੜੇ ਇਹਨਾਂ ਦੇ ਹੈ ਮੱਛੀ ਵਾਲੇ ਉਹ ਵੀ ਵਿੱਚ ਵੜੇ ਹੋਏ ਸੀਗੇ। ਸਾਰਿਆਂ ਨੇ ਪੂਰੀ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਦਾ ਕੋਈ ਉਹ ਨਿਕਲਿਆ ਨਹੀਂ। ਹੁਣ ਪ੍ਰੋਪਰ ਗੋਤਾਖੋਰ ਬੁਲਾਏ ਨੇ, ਘਰ ਦੇ 10-12 ਮਿੰਟਾਂ ਦੇ ਵਿੱਚ ਵਿੱਚ।
ठीक है। क्या नाम है जी आपका?
ओमवती।
जी, कहाँ रहते हो?
यहीं ताजपुर रोड।
क्या हुआ है?
मेरे घर वाला से शराब पीती हुई थी, ਉੱਥੇ ਗਿਰ ਗਈ।
ਕਿੱਦਾਂ ਗਿਰ ਗਿਆ?
ਉਹ ਹਵਾ ਲੈਣ ਵਾਸਤੇ ਗਿਆ ਸੀ, 8 ਵਜੇ ਕਬਾੜ ਚੁੱਕਿਆ ਆਇਆ ਸੀ, ਹਵਾ ਲੈਣ ਵਾਸਤੇ ਉੱਥੇ ਬੈਠਾ ਸੀ। ਮੈਂ ਰੋਟੀ ਬਣਾਉਂਦੀ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਆ ਜਾ ਇੱਧਰ। ਉਹ ਕਹਿੰਦਾ ਕੋਈ ਨਹੀਂ, ਇੱਥੇ ਬੈਠੀ ਰਹੇ। ਮੈਨੂੰ 50 ਰੁਪਏ ਕੱਢ ਕੇ ਦਿੱਤੇ, ਕਹਿੰਦਾ ਸਬਜ਼ੀ ਲਿਆਓ, ਜਾ ਕੇ ਬਣਾ ਲਿਓ।
ਇੰਨੇ ਵਿੱਚ ਬੱਚੇ ਹੀ ਮੇਰੇ ਉਹਦੇ ਕੋਲ ਹੀ ਸੀਗੇ। ਇੰਨੇ ਪਿੱਛੇ ਇੱਦਾਂ ਗੁੜਕਿਆ ਨਾ, ਬੱਚੇ ਨੇ ਮੈਨੂੰ ਆ ਕੇ ਆਵਾਜ਼ ਮਾਰੀ, ਮੰਮੀ ਪਾਪਾ ਗਿਰ ਗਏ। ਇੰਨੀ ਦੇਰ 'ਚ ਮੈਂ ਉੱਥੇ ਗਈ ਤਾਂ ਕੋਈ ਬੰਦਾ ਨਹੀਂ ਸੀਗਾ। ਇੱਦਾਂ ਥੋੜ੍ਹੀ ਦੇਰ ਅੱਗੇ ਡੁੱਬਦਾ ਗਿਆ। ਫਿਰ ਮੈਂ ਉਹ ਮੱਛੀ ਮੰਡੀ ਤੋਂ ਬੰਦੇ ਫੜ ਕੇ ਲਿਆਈ ਤੇ 10-12 ਮੁੰਡੇ ਸੀਗੇ, ਉਹ ਆਏ, ਉਹਨਾਂ ਨੇ ਗੋਤੇ ਲਾਏ, ਦੇਖਿਆ ਤਾਂ ਮਿਲਿਆ ਵੀ ਨਹੀਂ ਹੈਗਾ ਉਹ।
ਕੀ ਨਾਮ ਕੀ ਸੀ ਉਹਦਾ?
ਰਾਮ ਕਿਸ਼ਨ।
ਉਮਰ ਕਿੰਨੀ ਹੈ?
35 ਸਾਲ ਦੀ।
ਪਹਿਲਾਂ ਵੀ ਕਦੇ ਕੁਝ ਹੋਇਆ ਸੀਗਾ, ਕੋਈ ਆਪਸ ਵਿੱਚ ਗੱਲਬਾਤ ਹੋਈ ਸੀ?
ਨਹੀਂ, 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 ਕੋਈ ਗੱਲ ਨਹੀਂ ਸੀ।
ਕੀ ਮੰਗ ਕਰਦੇ ਹੋ ਤੁਸੀਂ?
ਆਪਣਾ ਕਰਾ ਲੈਣ।
ਮਤਲਬ ਹਾਲੇ ਤੱਕ ਉਹ ਲੱਭਣ ਦੀ ਕੋਸ਼ਿਸ਼ ਕੀਤੀ ਕਿ ਕੋਈ ਲੱਭਿਆ ਨਹੀਂ, ਕੋਈ ਮਿਲਿਆ ਨਹੀਂ ਕੋਈ?
ਨਹੀਂ ਮਿਲਿਆ।
ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ?
ਉਹਨੂੰ ਬੁਲਾਇਆ ਕੌਣ?
ਰਾਤ ਕਿੰਨੇ ਵਜੇ ਦਾ ਮਾਮਲਾ ਹੈ?
8 ਵਜੇ।
ਹੁਣ ਕਿੰਨੀ ਦੇਰ ਹੋ ਗਈ ਹੈ ਤਕਰੀਬਨ?
ਹੁਣ ਦੇਖ ਲੈ ਕਿੰਨਾ ਟਾਈਮ ਹੋ ਗਿਆ, 8 ਵਜੇ ਦਾ ਲੈ ਕੇ ਦੇਖ, ਸ਼ਾਮ ਨੂੰ ਦੇਖਦੇ ਦੇਖਦੇ ਸਵੇਰੇ ਵੀ ਦੇਖਿਆ, ਨਹੀਂ ਮਿਲਿਆ ਸਾਨੂੰ।
ਠੀਕ ਹੈ ਜੀ। ਟਿੱਬਾ ਰੋਡ ਦੇ ਬੁੱਢੇ ਦਰਿਆ ਦੇ ਵਿੱਚ ਕੀ ਹੋਇਆ? ਲੋਕਾਂ ਦਾ ਕਹਿਣਾ ਕਿ ਨੌਜਵਾਨ ਡਿੱਗ ਜਾਂਦਾ, ਉਸ ਤੋਂ ਬਾਅਦ ਲੱਭਿਆ ਨਹੀਂ ਹੈਗਾ।
ਦੇਖੋ, ਬਹੁਤ ਦੁਖਦਾਈ ਘਟਨਾ ਹੈ। ਦੇਖੋ, ਕਿਸੇ ਦਾ ਜੀ ਇਦਾਂ ਡਿੱਗ ਪੈਣਾ ਕਿ ਨਹੀਂ ਜੀ। ਬਾਕੀ ਜਿਹੜਾ ਮੈਂ ਮੌਕੇ ਤੇ ਆ ਕੇ ਪਤਾ ਕੀਤਾ, ਉਹ ਘਰ ਵਾਲੀ ਨਾਲ ਕੋਈ ਉਹਦਾ ਕਲੇਸ਼ ਚੱਲਦਾ ਸੀ ਤੇ ਦਾਰੂ ਦੂਰੂ ਪੀਤੀ ਸੀ, ਆ ਕੇ ਫਿਰ ਉਹਨੇ ਗੁੱਸੇ 'ਚ ਆ ਕੇ ਛਾਲ ਛੁਲ ਮਾਰਤੀ ਵਿੱਚ।
ਸਰ, ਕੀ ਨਾਮ ਹੈ ਉਹਦਾ?
ਬਾਲ ਕਿਸ਼ਨ।
ਜੀ, ਤੇ ਕੀ ਹੋਇਆ ਸੀਗਾ, ਉਮਰ ਕਿੰਨੀ ਹੈ ਉਹਦੀ?
ਉਮਰ ਕਰੀਬ 30-35 ਸਾਲ ਦੇ।
ਸਰ, ਰਾਤ ਤਕਰੀਬਨ ਕਿੰਨੇ ਵਜੇ ਉਹਨੇ ਛਾਲ ਮਾਰੀ ਹੈ ਜਿੱਦਾਂ ਤੁਸੀਂ ਕਹਿ ਰਹੇ ਹੋ?
ਕਰੀਬ 8 ਕੁ ਵਜੇ ਨਾਲ।
ਤੇ ਸਰ, ਹੁਣ ਕਿੰਨੀ ਕੁ ਦੇਰ ਹੋ ਗਈ, ਹਲੇ ਤੱਕ ਲੱਭ ਨਹੀਂ ਪਾਏ ਉਹਨੂੰ?
ਬਸ ਲੱਗੇ ਆ, ਗੋਤਾਖੋਰ ਲੱਗੇ ਆ ਲੱਭ ਰਹੇ ਆ ਤੇ ਲੱਭ ਲੈਂਦੇ, ਕੋਈ ਗੱਲ ਨਹੀਂ, ਲੱਗੇ ਆ।
ਜੀ।
ਰਾਤ ਵੀ ਕੋਸ਼ਿਸ਼ ਕੀਤੀ, ਰਾਤ ਤੇ ਚਲੋ ਫਿਰ ਹਨੇਰਾ ਹੋ ਗਿਆ ਸੀ। ਤੇ
ਕੀ ਲੱਗਦਾ ਸਰ, ਕੀ ਮੰਨਦੇ ਹੋ ਵੀ ਮੌਤ ਹੋ ਗਈ ਹੋਣੀ?
ਆ ਦੇਖੋ, ਹੁਣ ਤੱਕ ਤੇ ਵੀ ਹੋ ਹੀ ਗਈ ਹੋਣੀ ਹੈ, ਟਾਈਮ ਕਾਫੀ ਹੋ ਗਿਆ। ਚਲੋ ਜੇ ਉਹਦੀ ਵਧੀਆ ਤੇ ਫਿਰ ਆਪਾਂ ਕਹਿ ਨਹੀਂ ਸਕਦੇ।
ਜੀ, ਤੇ ਬਿਲਕੁਲ ਲੱਭ ਲਿੱਤਾ ਜਾਊਗਾ ਤਕਰੀਬਨ?
ਠੀਕ ਹੈ ਨੀ? ਹਾਂ, ਹੁਣ
ਕੀ ਇਨਸਾਫ ਪਰਿਵਾਰ ਨੂੰ ਦਿੱਤਾ ਜਾਊਗਾ?
ਦੇਖਦੇ ਆ ਉਹਨੂੰ, ਬਾਡੀ ਨੂੰ ਲੱਭਦੇ ਆ, ਉਹ ਪੋਸਟਮਾਰਟਮ ਕਰਾਉਂਦੇ ਆ ਤੇ ਜੋ ਵੀ ਕਾਜ਼ ਆਫ ਡੈਥ ਆਉਂਦਾ ਉਹਦਾ ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।